ਆ ਜਨਰਲ ਵਰਗ ਦੇ ਬਖ ਬਖ ਜ਼ਿਲ੍ਹੇ ਆ ਤਪੌਂਚੇ ਸੂਬੇ ਸਿਆਸੀ ਮੰਗ ਦੇ ਆਗੂਆਂ ਨੇ ਅੱਜ ਹੁਸ਼ਾਰਪੁਰ ਵਿਖੇ ਪ੍ਰਧਾਨ ਬਲਵੀਰ ਸਿੰਘ ਪਗਲਾਨਾਂ ਦੀ ਗਵਾਹੀ ਚ ਪ੍ਰੈਸ ਕਾਨਫਰੰਸ ਕੀਤੀ ਅੱਜ ਪਹਿਲਾਂ ਤਾਂ ਜੀ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪ੍ਰੈਸ ਦਾ ਬਹੁਤ ਬਹੁਤ ਧੰਵਾਦ ਕਿ ਤੁਸੀਂ ਇੱਕ ਸਾਡੇ ਸੱਦੇ ਦੇ ਉੱਤੇ ਜਿਹੜਾ ਸਾਡਿਆਂ ਕੋ ਦਿਲ ਦੀਆਂ ਭਾਵਨਾਵਾਂ ਜਿਹੜੀਆਂ ਸਾਡੀਆਂ ਕੋਈ ਜਨਰਲ ਦੀਆਂ ਪ੍ਰੋਬਲਮਸ ਹੈਗੀਆਂ ਉਹਨਾਂ ਨੂੰ ਸੁਣਨੇ ਦੇ ਲਈ ਇੱਥੇ ਪਹੁੰਚੇ ਹਾਂ ਇੱਕ ਅੱਜ ਜਿਹੜਾ ਫਰੈਸ਼ ਕਾਨਫਰੰਸ ਕਾਨ ਦਾ ਸਾਡਾ ਜਿਹੜਾ ਮੇਨ ਮੁੱਦਾ ਸੀਗਾ ਉਹ ਇਹ ਸੀ ਕਿ ਲੰਬੇ ਸਮੇਂ ਤੋਂ ਅਸੀਂ ਇੱਕ ਡਿਮਾਂਡ ਕਰਦੇ ਆ ਰਹੇ ਹਾਂ ਕਿ ਸਾਰੇ ਹੀ ਵਰਗਾਂ ਦਾ ਤਕਰੀਬਨ ਮੁਲਾਜ਼ਮ ਜਥੇਬੰਦੀਆਂ ਦੇ ਫਾਇਦੇ ਤਕਰੀਬਨ ਕਾਰਪੋਰੇਸ਼ਨਾਂ ਤੇ ਬੋਰਡਾਂ ਦੇ ਜਿਹੜੇ ਚੇਅਰਮੈਨ ਲਗਾਏ ਹੋਏ ਉਹਦੇ ਵਿੱਚ ਚਾਹੇ ਐਸਈ ਕਮਿਸ਼ਨ ਹੋਵੇ ਚਾਹੇ ਚਾਈਲਡ ਕਮਿਸ਼ਨ ਦੀ ਗੱਲ ਕਰ ਲਓ ਵੂਮੈਨ ਕਮਿਸ਼ਨ ਦੀ ਗੱਲ ਕਰ ਲਓ ਲੇਬਰ ਕਮਿਸ਼ਨ ਦੀ ਗੱਲ ਕਰ ਲਓ ਰਾਮਗੜੀਆ ਫੈਡਰੇਸ਼ਨ ਦੀ ਗੱਲ ਕਰੋ ਐਨ ਵਿਅਕਤੀੇ ਦੀ ਵੀ ਲੇਕਿਨ ਜਨਰਲ ਕਮਿਸ਼ਨ ਲੌਂਗ ਵਾਰੀ ਸਰਕਾਰਾਂ ਨੂੰ ਕੀ ਪ੍ਰੋਬਲਮ ਆਉਂਦੀ ਆ ਸਾਨੂੰ ਅੱਜ ਤੱਕ ਇਹਦੀ ਸਮਝ ਨਹੀਂ ਆਈ ਅਸੀਂ ਧੰਨਵਾਦ ਕਰਦੇ ਆ ਕਿ ਪਿਛਲੀ ਸਰਕਾਰ ਦੇ ਕਾਰਜਕਾਲ ਦੌਰਾਨ ਚੰਨੀ ਸਰਕਾਰ ਨੇ ਜਿਹੜਾ ਸਾਡਾ ਕਮਿਸ਼ਨ ਨਿਯੁਕਤ ਕਰਕੇ ਉਹਦੇ ਚੇਅਰਮੈਨ ਡਾਕਟਰ ਨਵਜੋਤ ਸਿੰਘ ਦਾਈਆ ਜਲੰਧਰ ਤੋਂ ਲਾਏ ਤੇ ਉਹਨਾਂ ਦੇ ਨਾਲ ਇੱਕ ਅੰਮ੍ਰਿਤਸਰ ਤੋਂ ਤੇ ਇੱਕ ਲੁਧਿਆਣਾ ਤੋਂ ਮੈਂਬਰ ਵੀ ਲਾਏ ਜਿਹੜੇ ਕਿ ਮੈਂਬਰ ਅੱਜ ਵੀ ਮੌਜੂਦ ਨੇ ਲੇਕਿਨ ਦਾਈਆ ਸਾਹਿਬ ਨੇ ਨਕੋਦੋ ਤੋਂ ਇਲੈਕਸ਼ਨ ਲੜਨ ਕਰਕੇ ਉਹ ਜਿਹੜਾ ਚੇਅਰਮੈਨ ਦਾ ਅਹੁਦਾ ਸੀ ਉਹ ਖਾਲੀ ਹੋ ਗਿਆ ਅਸੀਂ ਫੇਰ ਸਰਕਾਰੀ ਦਰਬਾਰੇ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਤੋਂ ਲੈ ਕੇ ਐਮਐਲਏ ਸਹਿਬਾਨ ਮੰਤਰੀ ਸਹਿਬਾਨ ਮੁੱਖ ਮੰਤਰੀ ਸਹਿਬਾਨ ਨੂੰ ਜਿਹੜਾ ਇਹ ਮੰਗ ਪੱਤਰ ਦੇ ਚੁੱਕਿਆ ਕਿ ਸਾਡਾ ਚੇਅਰਮੈਨ ਨਿਯੁਕਤ ਕੀਤਾ ਜਾਵੇ ਪਰ ਦੁੱਖ ਦੀ ਗੱਲ ਕਿ ਪਿਛਲੇ ਸਮੇਂ ਇੱਕ ਮਹੀਨਾ ਦੋ ਮਹੀਨੇ ਹੋਏ ਨੇ ਤਕਰੀਬਨ ਇਹਨਾਂ ਨੇ ਛਾਈ ਬੋਰਡਾਂ ਤੇ ਕਾਰਪੋਰੇਸ਼ਨਾਂ ਦੇ ਜਿਹੜੇ ਚੇਅਰਮੈਨ ਲਗਾਏ ਪਰ ਜਨਰਲ ਦਾ ਜਿਹੜਾ ਕਮਿਸ਼ਨ ਆ ਅੱਜ ਵੀ ਇਹਨਾਂ ਨੇ ਨਹੀਂ ਲਗਾਇਆ ਉਹਦਾ ਕਾਰਨ ਇਹ ਹੈ ਕਿ ਸਾਨੂੰ ਜਦੋਂ ਵੀ ਇੱਥੇ ਆਪਣੇ ਸਮਾਜਿਕ ਭਾਈਚਾਰੇ ਦੇ ਦੌਰਾਨ ਭਾਵੇਂ ਕਿ ਸਾਡਾ ਇਹ ਜਿਹੜਾ ਪੰਜਾਬ ਦਾ ਸੂਬਾ ਗੁਰੂਆਂ ਪੀਰਾਂ ਦਾ ਸਾਂਝਾ ਜਿਹੜਾ ਸਾਡਾ ਸੂਬਾ ਆ ਸਾਡੇ ਜਿਹੜੇ ਖੁਸ਼ੀਆਂ ਗਮੀਆਂ ਸਾਡੀਆਂ ਸਾਂਝੀਆਂ ਸਾਡੇ ਜਿਹੜੇ ਤਿਹਾਰ ਸਾਂਝੇ ਆ ਸਾਡੇ ਜਿਹੜੇ ਦੁੱਖ ਸੁੱਖ ਸਾਂਝੇ ਆ ਲੇਕਿਨ ਫਿਰ ਵੀ ਕੁਝ ਜਿਹੜੀਆਂ ਸਿਆਸੀ ਤਾਕਤਾਂ ਸਮਾਜ ਨੂੰ ਵੰਡਣ ਤੋਂ ਉਹ ਗਰੇਜ਼ ਨਹੀਂ ਕਰਦੀਆਂ ਕਈ ਵਾਰ ਸਾਡੇ ਉੱਤੇ ਇਹੋ ਜਿਹੇ ਜਾਤੀਵਾਦ ਗੱਲਾਂ ਲਾ ਕੇ ਸਾਨੂੰ ਜਿਹੜਾ ਹਰਾਸ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਆ ਲੇਕਿਨ ਇਹੀ ਕਾਰਨ ਹੈ ਕਿ ਅਗਰ ਉਹ ਆਪਣੇ ਕਮਿਸ਼ਨ ਦੇ ਕੋਲ ਜਾ ਕੇ ਕੋਈ ਰੌਲਾ ਪਾਉਂਦੇ ਆ ਕੋਈ ਦੁੱਖ ਸੁਣਾਉਂਦੇ ਆ ਤਾਂ ਸਾਡਾ ਵੀ ਫਰਜ਼ ਬਣਦਾ ਅਸੀਂ ਵੀ ਆਪਣੇ ਕਮਿਸ਼ਨ ਦੇ ਕੋਲ ਬਹਿ ਕੇ ਕੋਈ ਟੇਬਲ ਟॉक ਕਰੀਏ ਜਾਂ ਆਪਣੀ ਜਿਹੜੀ ਦੁੱਖ ਤਕਲੀਫ ਆ ਉਹਨੂੰ ਅਸੀਂ ਸਾਂਝਾ ਕਰ ਸਕੀਏ ਲੇਕਿਨ ਸਾਡੇ ਅੱਜ ਤੱਕ ਇਹ ਕਿਸੇ ਨੇ ਡਿਮਾਂਡ ਜਿਹੜੀ ਹੁਣ ਪੂਰੀ ਨਹੀਂ ਕੀਤੀ ਬਾਰ ਬਾਰ ਮੀਟਿੰਗਾਂ ਦਾ ਟਾਈਮ ਦੇ ਕੇ ਮੁੱਖ ਮੰਤਰੀ ਸਾਹਿਬਾਨ ਨੇ ਉਹਨਾਂ ਦੀ ਜਿਹੜੀ ਵਿਧਾਨ ਸਭਾ ਦੀ ਕਮੇਟੀ ਆ ਉਹਨਾਂ ਨੇ ਟਾਈਮ ਦੇ ਕੇ ਸਾਨੂੰ ਜਿਹੜਾ ਉੱਥੇ ਲਾਰੇ ਲਾਏ ਮਿਲੇ ਨਹੀਂ ਤੇ ਮੈਂ ਜਸਵੀਰ ਸਿੰਘ ਗੜਾੰਗ ਤੇ ਅਸੀਂ ਹੁਣੇ-ਹੁਣੇ ਪਿਛਲੇ ਦਿਨੀ ਜਨਰਲ ਕੈਟਾਗਰੀ ਦਾ ਰਾਜਨੀਤਿਕ ਬਿੰਗਾ ਜਿਹੜਾ ਉਹਦਾ ਗਠਨ ਕੀਤਾ ਉਹਦਾ ਮੈਂ ਵਾਈਸ ਪ੍ਰੈਜ਼ੀਡੈਂਟ ਦੀ ਜ਼ਿੰਮੇਵਾਰੀ ਮੈਨੂੰ ਦਿੱਤੀ ਹੈ ਤੇ ਅਸੀਂ ਪਿਛਲੇ ਕਾਫੀ ਲੰਬੇ ਸਮੇਂ ਤੋਂ ਜਿਹੜੀਆਂ ਜਨਰਲ ਵਰਗ ਦੀਆਂ ਸਮੱਸਿਆਵਾਂ ਨੇ ਉਹਨਾਂ ਨੂੰ ਲੈ ਕੇ ਚੱਲ ਰਹੇ ਆ ਸਾਡਾ ਮੇਨ ਮਾਟੋ ਹੈਗਾ ਮਾਨਸਕੀ ਜਾਤ ਸਭਾ ਇੱਕ ਹੈ ਪਹਿਚਾਨ ਉਹ ਅਸੀਂ ਜਾਤ ਪਾਤ ਤੋਂ ਕਾਫੀ ਉੱਪਰ ਉੱਠ ਕੇ ਇਹ ਗੱਲ ਕਰਦੇ ਆ ਕਿਉਂਕਿ ਪਿਛਲੇ ਸਮੇਂ ਦੇ ਵਿੱਚ ਜਿਹੜੀਆਂ ਵੀ ਸਮੱਸਿਆਵਾਂ ਆਈਆਂ ਉਹਦੇ 'ਚ ਇਹ ਹੈਗਾ ਵੀ ਜਿਹੜਾ ਕ੍ਰੀਮੀ ਲੇਅਰ ਅਨੁਸੂਚਿਤ ਜਾਤੀ ਦੇ ਵਿੱਚ ਕ੍ਰੀਮੀ ਲੇਅਰ ਦੀ ਕੋਈ ਹੱਦ ਹੀ ਨਿਸ਼ਚਿਤ ਨਹੀਂ ਕੀਤੀ ਗਈ ਕਿ ਸਭ ਤੋਂ ਵੱਡੀ ਸਮੱਸਿਆ ਜਿਵੇਂ BC ਕੈਟਾਗਰੀ ਦੇ ਵਿੱਚ 8 ਲੱਖ ਦੀ ਜਿਹੜੀ ਸ਼ਰਤ ਹੈ ਉਹ ਲਾਈ ਗਈ ਹੈ ਤੇ SC ਕੈਟਾਗਰੀ ਦੇ ਵਿੱਚ ਨਹੀਂ ਹੈ ਜਦਕਿ ਸੁਪਰੀਮ ਕੋਰਟ ਦਾ ਐਮ ਨਾਗਰਾਦ ਦਾ ਜਿਹੜਾ ਫੈਸਲਾ ਆਇਆ ਹੋਇਆ ਉਹਦੇ ਵਿੱਚ ਸਪੈਸ਼ਲ ਉਹਦੇ ਵਿੱਚ ਕ੍ਰੀਮੀ ਲੇਅਰ ਦੀ ਗੱਲ ਕੀਤੀ ਗਈ ਆ ਪਰ ਫੇਰ ਵੀ ਸਰਕਾਰਾਂ ਜਿਹੜੀਆਂ ਹੈਗੀਆਂ ਕ੍ਰੀਮੀ ਲੇਅਰ ਦੀ ਹੱਦ ਨਿਸ਼ਚਿਤ ਨਹੀਂ ਕਰਦੀਆਂ ਉਹਦੇ ਨਾਲ ਹੁੰਦਾ ਕੀ ਆ ਉਹਦੇ ਨਾਲ ਜਿਹੜੇ ਅਮੀਰ ਲੋਕ ਨੇ ਐਸੀ ਕੈਟਾਗਰੀ ਦੇ ਵਿੱਚ ਉਹ ਭਾਵੇਂ ਆਈਪੀਐਸ ਲਾ ਲਓ ਪੀਸੀਐਸ ਲਾ ਲਓ ਹਾਂ ਇੱਥੋਂ ਤੱਕ ਕਿ ਜੇ ਆਪਾਂ ਫੋਰਥ ਕਲਾਸ ਵੀ ਕੋਈ ਮੁਲਾਜ਼ਮ ਭਰਤੀ ਹੋ ਜਾਂਦਾ ਉਹ ਗਰੀਬ ਨਹੀਂ ਰਹਿ ਜਾਂਦਾ ਉਸ ਤੋਂ ਗਰੀਬੀ ਹੋਰ ਥੱਲੇ ਆ ਅਸੀਂ ਇਹ ਚਾਹੁੰਦੇ ਆ ਕਿ ਇਹ ਜਿਹੜੀਆਂ ਸਰਕਾਰ ਵੱਲੋਂ ਸਹੂਲਤਾ ਦਿੱਤੀਆਂ ਜਾਂਦੀਆਂ ਭਾਵੇਂ ਰੱਖਵੇਂ ਕਰਨ ਦੀ ਹੋਵੇ ਭਾਵੇਂ ਹੋਰ ਕੋਈ ਕੈਟਾਗਰੀ ਨੂੰ ਜਿਹੜੀਆਂ ਵੱਖ-ਵੱਖ ਸਹੂਲਤਾਂ ਮਿਲਦੀਆਂ ਨੇ ਉਹ ਸਹੂਲਤਾਂ ਇਕਨੋਮਿਕ ਬੇਸ ਤੇ ਹੋਣੀਆਂ ਚਾਹੀਦੀਆਂ ਤੇ ਇਸ ਇਸੇ ਨੂੰ ਆਧਾਰ ਬਣਾ ਕੇ ਅਸੀਂ ਪਿੱਛੇ ਕੰਮ ਕਰਦੇ ਆ ਰਹੇ ਸੀ ਜਿਹੜੀ ਤੁਸੀਂ ਗੱਲ ਕਰਦੇ ਆ ਵੀ ਹੁਣ ਤੱਕ ਸੁਣਵਾਈ ਨਹੀਂ ਹੁੰਦੀ ਹੁਣ ਤੱਕ ਸੁਣਵਾਈ ਇਸ ਕਰਕੇ ਨਹੀਂ ਹੋਈ ਸਾਡੇ ਨਾਲ ਜ਼ਿਆਦਾਤਰ ਮੁਲਾਜ਼ਮ ਜਥੇਬੰਦੀਆਂ ਜਿਹੜੀਆਂ ਕੰਮ ਕਰਦੀਆਂ ਰਹੀਆਂ ਇਹ ਪਹਿਲੀ ਵਾਰੀ ਹੋਇਆ ਕਿ ਅਸੀਂ ਇੱਕ ਰਾਜਨੀਤਿਕ ਲਿੰਗ ਦਾ ਸੰਗਠਨ ਕੀਤਾ ਜਿਹੜਾ ਕਿ ਅਸੀਂ ਚੋਣਾਂ ਦੇ ਦੌਰਾਨ ਰਾਜਨੀਤਿਕ ਲੀਡਰਾਂ ਨੂੰ ਜਾਂ ਅਸੀਂ ਆਮ ਵਰਗ ਦੇ ਲੋਕਾਂ ਨੂੰ ਜਾਂ ਜਿਹੜੇ ਦੂਜੀ ਕੈਟਾਗਰੀ ਦੇ ਵਿੱਚ ਗਰੀਬ ਲੋਕ ਨੇ ਉਹਨਾਂ ਨੂੰ ਸचेत ਕਰ ਸਕੀਏ ਕਿ ਇਹ ਜਿਹੜਾ ਬੈਨੀਫੀਟ ਜਿਹੜਾ ਹੈਗਾ ਰਾਖਵੇਂਕਰਨ ਦਾ ਜਾਂ ਹੋਰ ਸਹੂਲਤਾਂ ਦਾ ਕੋਈ ਮੁਠੀ ਪਰ ਲੋਕ ਆ ਜਿਹੜੇ ਉਹ ਲੈ ਰਹੇ ਨੇ ਤੇ ਜਿਹੜੇ ਥੱਲੇ ਵਾਲੇ ਲੋਕ ਆ ਉਹ ਉੱਥੇ ਦੇ ਉੱਥੇ ਬੈਠੇ ਨੇ ਅੱਜ ਦੇਸ਼ ਨੂੰ ਆਜ਼ਾਦ ਹੋਇਆ ਦੇਖੋ 60 70 ਸਾਲ ਹੋ ਗਏ ਆ ਤੇ ਹਜੇ ਸਥਿਤੀ ਜਿਉਂ ਦੀ 튐 ਆ ਜਿਹੜੀ ਗਰੀਬੀ ਉੱਥੇ ਖੜੀ ਆ ਅਮੀਰ ਲੋਕ ਹੀ ਵਾਰ-ਵਾਰ ਜਿਹੜਾ ਇਹਦਾ ਲਾਭ ਲੈਂਦੇ ਰਹੇ ਆ ਤੇ ਇਸ ਵਾਰੀ ਅਸੀਂ ਇਹ ਰਾਜਨੀਤਿਕ ਵਿੰਗ ਦਾ ਇਸੇ ਕਰਕੇ ਗਠਨ ਕੀਤਾ ਕਿ ਸਾਡੀ ਸੁਣਵਾਈ ਨਹੀਂ ਹੋ ਰਹੀ ਸਾਨੂੰ ਚੋਣਾਂ ਦੌਰਾਨ ਮੁਲਾਜ਼ਮ ਹੋਣ ਕਰਕੇ ਚੁੱਪ ਕਰਨਾ ਪੈਂਦਾ ਸੀ ਤੇ ਹੁਣ ਅਸੀਂ ਇਹ ਰਾਜਨੀਤਿਕ ਵਿੰਗ ਦੇ ਵਿੱਚ ਪ੍ਰਾਈਵੇਟ ਲੋਕ ਲੈ ਕੇ ਆਂਦੇ ਨੇ ਤੇ ਸਾਡੇ ਚ ਸਰਪੰਚ ਸਾਹਿਬ ਮੁਹਾਲੀ ਤੋਂ ਆਏ ਨੇ ਤੇ ਇਹ ਅਸੀਂ ਇਸ ਕਰਕੇ ਹੁਣ ਇਹ ਲੋਕਾਂ ਨੂੰ ਨਾਲ ਲੈ ਕੇ ਕੱਲੇ-ਕੱਲੇ ਜ਼ਿਲ੍ਹੇ ਦੇ ਵਿੱਚ ਪ੍ਰੈਸ ਕਾਨਫਰੰਸਾਂ ਤੇ ਹਰੇਕ ਜ਼ਿਲ੍ਹੇ ਦੇ ਵਿੱਚ ਅਸੀਂ ਰਾਜਨੀਤਿਕ ਵਿੰਗ ਦਾ ਗਠਨ ਨਾਲ ਦੀ ਨਾਲ ਕਰਦੇ ਜਾਵਾਂਗੇ ਤਾਂ ਕਿ ਚੋਣਾਂ ਦੌਰਾਨ ਅਸੀਂ ਆਪਣੀ ਗੱਲ ਹੈ ਜਿਹੜੀ ਸਰਕਾਰ ਤੱਕ ਕਿ ਰਾਜਨੀਤਿਕ ਲੋਕਾਂ ਤੱਕ ਵੱਖ-ਵੱਖ ਪਾਰਟੀਆਂ ਤੱਕ ਤੁਸੀਂ ਦੇਖਿਆ ਹੋਣਾ ਕਿ ਬਾਕੀ ਸਾਰੀਆਂ ਪਾਰਟੀਆਂ ਜਿਹੜੀਆਂ ਹੈਗੀਆਂ ਰਾਜਨੀਤਿਕ ਜਥੇਬੰਦੀਆਂ ਜਿੰਨੀਆਂ ਵੀ ਕੰਮ ਕਰਦੀਆਂ ਉਹਨਾਂ ਦੇ ਵਿੱਚ ਸਾਰੀਆਂ ਕੈਟਾਗਰੀ ਦੇ ਵਿੰਗ ਬਣਾਏ ਹੋਏ ਉਹਨਾਂ ਨੇ ਲੱਗ ਇਹ BC ਵਿੰਗ ਹੈ ਇਹ SC ਵਿੰਗ ਹੈ ਅਸੀਂ ਇਹ ਵੀ ਮੰਗ ਕਰਦੇ ਹਾਂ ਕਿ ਜਨਰਲ ਵਿੰਗ ਵੀ ਕਿਉਂ ਨਹੀਂ ਬਣਾਇਆ ਜਾ ਸਕਦੇ ਕੀ ਜਨਰਲ ਕੈਟਾਗਰੀ 'ਚ ਗਰੀਬ ਲੋਕ ਨਹੀਂ ਹੈਗੇ ਕਿਉਂਕਿ ਗਰੀਬੀ ਤਾਂ ਕਿਸੇ ਵੀ ਜਾਤ 'ਚ ਹੋ ਸਕਦੀ ਹੈ ਠੀਕ ਹੈ ਪੁਰਾਣੇ ਸਮੇਂ ਦੇ ਵਿੱਚ ਆਪਾਂ ਗੱਲ ਕਰ ਲੈਂਦੇ ਤੇ ਵੀ ਸੋਸ਼ਲ ਤੌਰ ਤੇ ਕਹਿੰਦੇ ਆ ਪਰ ਹੁਣ ਇਹ ਗੱਲ ਨਹੀਂ ਹੈਗੀ ਮੇਰੀ ਉਮਰ 60 ਸਾਲ ਦੀ ਹੋ ਗਈ ਹੈ ਮੈਂ ਤਾਂ ਆਪਣੀ ਜ਼ਿੰਦਗੀ ਚ ਕਦੇ ਮੇਰੇ ਨਾਲ ਦੋਸਤ ਮਿੱਤਰ ਵੀ ਰਹੇ ਨੇ ਉਹਨਾਂ ਕੈਟਾਗਰੀਆਂ ਦੇ ਸਾਰਿਆਂ ਨਾਲ ਬਹੁਤ ਵਧੀਆ ਮਿਲਬਰਤਨਾਂ ਰਹਿੰਦੇ ਆ ਉਹਨਾਂ ਦੇ ਬਿਆਹ ਕਰ ਜਾਂਦੇ ਆ ਜਾਂਦੇ ਆ ਉੱਥੇ ਬੈਠ ਕੇ ਉਹਨਾਂ ਦੇ ਨਾਲ ਛਕਦੇ ਆ ਐਦਾਂ ਤਾਂ ਕੁਝ ਨਹੀਂ ਰਿਹਾ ਹੁਣ ਤੇ ਇਹ ਜਿਹੜੀ ਗੱਲ ਹੈ ਹੁਣ ਆਰਥਿਕਤਾ ਤੇ ਆ ਕੇ ਨਿਭੜਨੀ ਚਾਹੀਦੀ ਹੈ ਲੱਗਦਾ ਨਹੀਂ ਕਿ ਜਾਤ ਪਾਤ ਨੂੰ ਖਤਮ ਕਰਨਾ ਚਾਹੀਦਾ ਹੈ ਕਿਉਂਕਿ ਹੁਣ ਉਦੇਸ਼ ਯਾਦ ਹੋਵੇ ਕਿ ਚੱਲ ਆਉਂਦੇ ਕਿ ਜਾਤ ਪਾਤ ਕੀ ਅਸੀਂ ਰਹਿੰਦੇ ਹਾਂ ਬਿਲਕੁਲ ਸਰ ਬਿਲਕੁਲ ਜੇ ਆਪਾਂ ਸਹੂਲਤਾ ਜਾਤ ਦੇ ਆਧਾਰ ਤੇ ਦਿੰਦੇ ਰਹੇ ਫਿਰ ਖਤਮ ਕਿਵੇਂ ਹੋਊਗੀ ਰੋਲਾ ਤਾਂ ਇਸੇ ਗੱਲ ਦਾ ਜਦੋਂ ਤੁਸੀਂ ਇਕਨੌਮਿਕ ਵੇਸਤੇ ਆ ਗਿਆ ਅਸੀਂ ਬਰਾਬਰ ਆ ਜਾਣਾ ਉੱਠਣ ਦਾ ਮੌਕਾ ਥੱਲੇ ਵਾਲਿਆਂ ਨੂੰ ਉੱਪਰ ਮਿਲਣਾ ਹੈ ਸਮਾਨਤਾ ਵਾਲਾ ਸਮਾਜ ਸਿਰਜਿਆ ਜਾਣਾ ਕਾਰਨ ਇਹ ਫੌਰਨ ਦੀ ਗੱਲ ਕਰਦੇ ਆਪਾਂ ਵਿਦਿਸ਼ਾਂ ਦੇ ਬੱਚੇ ਸਾਡੇ ਜਾ ਰਹੇ ਉੱਥੇ ਕੋਈ ਜਾਤ ਪਾਤ ਨਹੀਂ ਸਭ ਇੱਕੋ ਰੱਬ ਨੂੰ ਜਲਦੇ ਆ ਕੋਈ ਕਿਸੇ ਕੈਟਾਗਰੀ ਕੋਈ ਨਹੀਂ ਇੱਥੇ ਨਹੀਂ ਦਿਖਿਆ ਜਾਂਦਾ ਲੱਗਦਾ ਨਹੀਂ ਕਿ ਇੱਥੇ ਵੀ ਇਹ ਚੀਜ਼ ਹੁੰਦੀ ਹੈ ਬਿਲਕੁਲ ਸਰ ਅਸੀਂ ਸਾਡੀ ਤਾਂ ਡਿਮਾਂਡ ਹੈ ਅਸੀਂ ਤਾਂ ਮੈਂ ਤਾਂ ਪਹਿਲਾਂ ਮੋਲ ਕੇ ਹਟਿਆ ਵੀ ਮਾਨਸਿਕ ਜਾਤ ਸਭ ਇੱਕ ਆ ਕਿਉਂਕਿ ਅਸੀਂ ਤੇ ਗੱਲ ਨੂੰ ਮੰਨਦੇ ਨਹੀਂ ਕਾਨੂੰਨ ਦੇ ਵਿੱਚ ਹੁਣ ਤੁਸੀਂ ਗੱਲ ਕਰੀਏ ਜੇ ਆਪਣੇ ਪਹਿਲਾਂ ਕਰਦੇ ਹੁੰਦੇ ਤੇ ਵੀ ਵਿਆਹ ਨਹੀਂ ਹੁੰਦੇ ਹੈਗੇ ਹੁਣ ਵਿਆਹ ਬਹੁਤ ਹੋ ਰਹੇ ਨੇ ਤੇ ਇਹ ਤੋਂ ਆਪਾਂ ਕਿਵੇਂ ਮੁਨਕਰ ਹੋ ਸਕਦੇ ਆ ਵੀ ਸਾਡਾ ਇੱਕ ਦੂਜੇ ਦੇ ਨਾਲ ਨਿਰਤਾ ਨਹੀਂ ਹੈਗੀ ਸਾਡੀ ਭਾਈਚਾਰਕ ਸਾਂਝ ਹੈ ਉਹਨਾਂ ਲੋਕਾਂ ਦੇ ਨਾਲ ਪਰ ਜਿਹੜੀ ਨੀਤੀ ਦੀ ਲੜਾਈ ਆ ਉਹ ਅਸੀਂ ਸਰਕਾਰਾਂ ਤੱਕ ਜਰੂਰ ਮੰਗ ਕਰਦੇ ਰਹਾਂਗੇ ਤੇ ਹੁਣ ਇਹ ਜਿਹੜਾ ਸਮਾ ਸਾਡਾ ਆ ਗਿਆ ਇਹ ਇਹੀ ਆ ਵੀ ਅਸੀਂ ਇਹ ਜਦੋਂ ਤੱਕ ਪੰਜਾਬ ਦੀ ਇਲੈਕਸ਼ਨ ਹੈ ਉਦੋਂ ਤੱਕ ਪੂਰੇ ਪੰਜਾਬ ਦੇ ਵਿੱਚ ਵੱਡੇ ਵੱਡੇ ਅਸੀਂ ਫਲੈਕਸ ਜਿਹੜੇ ਹੈਗੇ ਆ ਆਪਣੀਆਂ ਮੰਗਾਂ ਸੰਬੰਧੀ ਕਿਉਂਕਿ ਦੇਖੋ ਕਮਿਸ਼ਨ ਚਰਨਜੀਤ ਸਰਕਾਰ ਬਣਾ ਕੇ ਚਲੇਗੀ ਉਹਦਾ ਚੇਅਰਮੈਨ ਵੀ ਲਾਤਾ ਨਵਜੋਤ ਦਈਆ ਜੀ ਨੂੰ ਉਸ ਤੋਂ ਬਾਅਦ 2 ਸਾਲ ਦਾ ਸਮਾਂ ਬੀਤ ਗਿਆ ਸਰਕਾਰ ਨੂੰ ਅਸੀਂ ਪੁੱਛਣਾ ਚਾਹੁੰਦੇ ਮੁੱਖ ਮੰਤਰੀ ਸਾਹਿਬ ਨੂੰ ਵੀ ਸਾਨੂੰ ਦੱਸੋ ਤਾਂ ਸੀ ਵੀ ਉਹਦਾ ਚੇਅਰਮੈਨ ਕਿਉਂ ਨਹੀਂ ਲਾਇਆ ਜਾ ਰਿਹਾ ਅਸੀਂ ਬਾਜਵਾ ਸਾਹਿਬ ਦੇ ਧੰਨਵਾਦੀ ਆ ਵੀ ਅਸੀਂ ਉਹਨਾਂ ਨੂੰ ਮਿਲਿਆ ਕਿ ਉਹਨਾਂ ਨੇ ਵਿਧਾਨ ਸਭਾ ਦੇ ਵਿੱਚ ਪ੍ਰਤਾਪ ਸਿੰਘ ਬਾਜਵਾ ਜੀ ਨੇ ਇੱਕ ਕੁਐਸਚਨ ਰੇਜ ਕੀਤਾ ਵੀ ਤੁਸੀਂ ਇਹਦਾ ਜਨਰਲ ਕੈਟਾਗਰੀ ਦਾ ਕਮਿਸ਼ਨ ਕਿਉਂ ਨਹੀਂ ਲਾ ਰਹੇ ਇੱਥੋਂ ਤੱਕ ਕਿ ਚੇਅਰਮੈਨ ਤਾਂ ਵੱਖਰੀ ਗੱਲ ਹੈ ਕਿ ਅਮਲਾ ਫੈਲਾ ਜਿਹੜਾ ਦਫਤਰੀ ਅਮਲਾ ਦੇਣਾ ਸੀ ਉਹ ਵੀ ਹਜੇ ਤੱਕ ਨਹੀਂ ਲ ਜਦ ਕੇ ਦੋ ਮੈਂਬਰ ਹਜੇ ਵੀ ਉਹਦੇ ਹੈਗੇ ਨੇ ਉਹਨਾਂ ਨੂੰ ਕਿਤੇ ਬੈਠਣ ਨੂੰ ਜਗ੍ਹਾ ਨਹੀਂ ਆਪਣੇ ਘਰ ਬੈਠੇ ਨੇ ਹੈ ਜਿਹੜਾ ਜਿੱਥੇ ਭਾਈ ਜਗਤ ਸੁਖਵਿੰਦਰ ਕੋਟਲੀ ਹਾਂ ਜਿਹਨਾਂ ਨੂੰ ਸੀਐਮ ਸਾਹਿਬ ਨੇ ਕਿੱਦਾਂ ਦੇ ਆਪ ਛੱਡ ਗਏ ਹਾਂ ਬਿਲਕੁਲ ਅਸੀਂ ਉਸ ਗੱਲ ਦਾ ਵਿਰੋਧ ਕਰਦੇ ਹਾਂ ਸਰ ਅਸੀਂ ਬਿਲਕੁਲ ਸਰ ਉਸ ਗੱਲ ਦਾ ਵਿਰੋਧ ਕਰਦੇ ਹਾਂ ਤੇ ਅਸੀਂ ਕੀਤਾ ਹੋਇਆ ਵੀ ਜਿਹੜਾ ਇਹ ਜਾਤੀ ਤੌਰ ਤੇ ਬਿਲਕੁਲ ਕਿਸੇ ਦੇ ਨਾਲ ਇਹ ਗੱਲ ਜਿਹੜੀ ਹੈਗੀ ਹੈ ਵਿਤਕਰਾ ਨਹੀਂ ਹੋਣਾ ਚਾਹੀਦਾ ਨਾ ਅਸੀਂ ਕਰਦੇ ਆ ਤੇ ਨਾ ਪਿਛਲੇ ਸਮੇਂ ਚ ਸਾਡੇ ਵੱਲੋਂ ਕਿਸੇ ਵੱਲੋਂ ਜਿਹੜੇ ਵੀ ਜਥੇਬੰਦੀ ਚ ਅਸੀਂ ਕੰਮ ਕਰਦੇ ਆ ਕਿਤੇ ਨਹੀਂ ਹੋਇਆ ਕੀ ਹੁਣ ਐਕਚੁਅਲੀ ਹੋਏਗਾ ਜਿੱਦਾਂ ਐਕਚੁਅਲੀ ਐਕਚੁਅਲੀ ਜਿਹੜੀ ਕਾਨਫਰੰਸ ਹੋ ਰਹੀ ਆ ਇਹ ਇੱਕ ਬਹੁਤ ਅੱਛਾ ਸਟੈਪ ਆ ਆਮ ਲੋਕਾਂ ਦੇ ਵਿੱਚ ਇਹ ਗੱਲ ਜਾ ਰਹੀ ਆ ਇਹ ਜਨਰਲ ਵਰਗ ਦੇ ਜਿਹੜੇ ਵੀ ਜੋ ਆਪਾਂ ਯੂਨਿਟੀ ਆਰਗੇਨਾਈਜ਼ ਕੀਤੀ ਆ ਇਹ ਸਾਰੇ ਸਮੁੱਚੇ ਲੋਕਾਂ ਲਈ ਜਸਟਿਸ ਦੀ ਗੱਲ ਕਰਦੀ ਆ ਕੋਈ ਆਪਣਾ ਇਕੱਲਾ ਜਸਟਿਸ ਨਹੀਂ ਗੱਲ ਕਰਦੀ ਦੂਜੇ ਲੋਕਾਂ ਦਾ ਵੀ ਗੱਲ ਕਰਦੀ ਆ ਵગેਰਾ ਬਹੁਤ ਸਾਰੀਆਂ ਐਗਜ਼ਾਮਪਲਸ ਆ ਇੱਥੇ ਸੋਸਾਇਟੀ ਦੇ ਵਿੱਚ ਇੱਕ ਵਿੱਡੋ ਸੀ ਲਲਵਾਨ ਪਿੰਡ ਦੀ ਜਿਹਨੂੰ ਮੈਂ ਲੈ ਕੇ ਗਿਆ ਤੇ ਵਿੱਡੋ ਆ ਉਹ ਵੀ ਛੰਨ ਪਈ ਹੋਆ ਤੇ ਮੈਂ ਉਹਨਾਂ ਨੂੰ ਕਿਹਾ ਪਏ ਐਨ ਐਫ ਐਸ ਏ ਨੈਸ਼ਨਲ ਫੈਮਿਲੀ ਬੈਨੀਫਿਟ ਸਕੀਮ ਉਹਦੇ ਵਿੱਚ ਮਿਲਦਾ 10000 ਰੁਪਇਆ 20000 ਰੁਪਇਆ ਤੱਕ ਮਿਲਦਾ ਉਹ 20000 ਹੋ ਗਿਆ ਮੈਂ ਉਹ ਡਿਪਟੀ ਕਮਿਸ਼ਨਰ ਕੋਲ ਅਪਲੀਕੇਸ਼ਨ ਲੈ ਗਿਆ ਉਹ ਕਹਿੰਦੇ ਪਿੰਨਾਂ ਨੂੰ ਇਹ ਬੈਨੀਫਿਟ ਨਹੀਂ ਮਿਲ ਸਕਦਾ ਕਿਉਂਕਿ ਇਹ ਜਨਰਲ ਕੈਟਾਗਰੀ ਤੇ ਉਹ ਬੈਨੀਫਿਟ ਦੂਸਰੇ ਲੋਕਾਂ ਲਈ ਆ ਅਸੀਂ ਇਹ ਚਾਹਨੇ ਆ ਵੈਸੇ ਚਾਹੇ ਏ ਬੀ ਸੀ ਕੋਈ ਹੋਵੇ ਡਿਸਕ੍ਰਿਮੀਨੇਸ਼ਨ ਆ ਉਹ ਕਿਸੇ ਨਾਲ ਭੇਦਭਾਵ ਨਹੀਂ ਹੋਣਾ ਚਾਹੀਦਾ ਕੌਨਸਟਿਚਿਊਸ਼ਨ ਆ ਬੀਂਡੀਆ ਦਾ ਆਰਟੀਕਲ 15 ਆ ਦੈਟ ਆਰਟੀਕਲ ਇਜ਼ ਅ ਵੈਰੀ ਗੁੱਡ ਇਹਨੀਆਂ ਉਹ ਆਪ ਵੀ ਕਹਿ ਰਿਹਾ ਆਰਟੀਕਲ ਕਹਿ ਰਿਹਾ ਤੇ ਸਰਕਾਰਾਂ ਨੇ ਹਰੇਕ ਤਰੀਕੇ ਦਾ ਭੇਦਭਾਵ ਰੁਕਣਾ ਹੁੰਦਾ ਜਾਤੀ ਦੇ ਨਾਮ ਤੇ ਜਾਂ ਜਿਹੜਾ ਪਦਾਇਸ਼ ਦੇ ਨਾਮ ਤੇ ਮਤਲਬ ਕੋਈ ਜੰਮੂ ਤੋਂ ਆ ਕੋਈ ਕਿਤੇੋਂ ਆ ਕੋਈ ਕਿਤੇੋਂ ਆ ਸੰਵਿਧਾਨ ਇਹ ਸਾਨੂੰ ਰਾਈਟਸ ਹੁੰਦਾ ਕਿ ਕਿਸੇ ਤਰ੍ਹਾਂ ਦੀ ਡਿਸਕ੍ਰਿਮੀਨੇਸ਼ਨ ਨਹੀਂ ਹੋਣੀ ਚਾਹੀਦੀ ਹੁਣ ਜਨਰਲ ਵਰਗ ਦੇ ਬਹੁਤ ਸਾਰੇ ਲੋਕ ਇਸ ਤਰ੍ਹਾਂ ਦੇ ਜਿਹੜੇ ਕਿ ਬਹੁਤ ਗਰੀਬ ਆ ਆ ਸਾਡੇ ਪਿੰਡ ਦੀ ਆਪਣੇ ਅਧਾਰ ਨੇ ਉਹ ਲੋਕ ਪਾਂਡੇ ਮਾਣ ਕੇ ਵਿਆਹ ਕਰਦੇ ਇੱਕ ਦੂਜੇ ਦੇ ਘਰਾਂ ਵੀ ਚਲੋ ਵਰਕੇ ਤੋਂ ਵਰਸ਼ ਵਰਸ਼ ਆਪਾਂ ਕੰਮ ਦੀ ਰਿਸਪੈਕਟ ਕਰਦੇ ਆ ਪਰ ਕਾਰਨ ਆ ਕਿ ਜੇ ਕਿਸੇ ਨਾਲ ਡਿਸਕ੍ਰਿਮੀਨੇਸ਼ਨ ਹੁੰਦੀ ਆ ਚਾਹੇ ਕੋਈ ਵੀ ਵਿਅਕਤੀ ਆ ਉਹ ਨਹੀਂ ਹੋਣੀ ਚਾਹੀਦੀ ਉਹਨਾਂ ਐਮਐਲਏ ਐਮਪੀ ਆ ਉੱਥੇ ਵੀ ਤੁਸੀਂ ਦੇਖੋ ਜਿਹੜੀਆਂ ਉਹਨਾਂ ਦੀਆਂ ਸਿਕਿਉਰਿਟੀਆਂ ਆ ਜਿਹੜੀ ਥੀਸ ਐ ਸਿਕਿਉਰਿਟੀ ਉਹ ਵੀ 50 ਜਿਹੜੀ ਐਸਸੀ ਦੀ ਆ ਉਹ ਘਟਿਆ ਜਿਹੜਾ ਜਨਰਲ ਜੇ ਕੋ ਕੈਂਡੀਡੇਟ ਚੋਂ ਲੜਦਾ ਉਹਦੀ ਸਿਕਿਉਰਿਟੀ ਪੂਰੀ ਆ 25000 ਐਮਪੀ ਦੀ ਤੇ ਦੂਜੇ ਦੀ ਐਸਕੂਟੀ ਕਾਟਿਆ ਤੇ ਮੈਂ ਪਿਛਲੀ ਵਾਰ ਵੀ ਪੇਪਰ ਬਾਬਾ ਭਰੇ ਸੀਗੇ ਐਜੇ ਜਨਰਲ ਕਰਕੇ ਤੇ ਪਰ ਉਹਨਾਂ ਨੇ ਰਿਜੈਕਟ ਕਰ ਦਿੱਤੇ ਇਸ ਕਰਕੇ ਉਹ ਸਰਟੀਫੀਕੇਟ ਨਹੀਂ ਪ੍ਰੋਡਿਊਸ ਕਰ ਸਕੇ ਇਹ ਡਿਸਕ੍ਰਿਮੀਨੇਸ਼ਨ ਸੋਸਾਇਟੀ ਦੇ ਵਿੱਚ ਹੋ ਰਹੀ ਆ ਉਹਦੇ ਆਪਾਂ ਸਾਰੇ ਹੀ ਉਹਦੇ ਪ੍ਰਭਾਵ ਥੱਲੇ ਆਨੇ ਆ ਲੇਕਿਨ ਉਹ ਡਿਸਕ੍ਰਿਮੀਨੇਸ਼ਨ ਕਨਸਟੀਟਿਊਸ਼ਨਲ ਲਾਅ ਨਹੀਂ ਕਰਦਾ ਕਿ ਸਰਕਾਰਾਂ ਸੰਵਿਧਾਨ ਨੂੰ ਲਾਗੂ ਨਹੀਂ ਕਰ ਰਹੀਆਂ ਮੇਨ ਗੱਲ ਇਹ ਠੀਕ ਹੈ